ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਪ੍ਰਿੰਟ ਸੂਟ ਦੀ ਕਟਿੰਗ ਕਰਨ ਦਾ ਤਰੀਕਾ ਦੱਸਾਂਗੇ। ਜੋ ਗਲੇ ਦੀ ਡਿਜ਼ਾਈਨਿੰਗ ਹੁੰਦੀ ਹੈ, ਉਸ ਚੀਜ਼ ਦਾ ਸੈਂਟਰ ਲੈਣ ਦਾ ਤਰੀਕਾ ਕੀ ਹੈ ਹਨਾ, ਉਹ ਆਪਾਂ ਤੁਹਾਨੂੰ ਆਹ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਅੱਗੇ ਅੱਗੇ ਦੇਖੋ ਆਪਾਂ ਵੀਡੀਓ ਦੇ ਵਿੱਚ ਕਿਵੇਂ ਕਰਦੇ ਹਾਂ। ਆਪਣੀ ਕਮੀਜ਼ ਦਾ ਘੇਰਾ ਪਹਿਲਾਂ ਸਭ ਤੋਂ ਪਹਿਲਾਂ ਲੰਬਾਈ ਨਾਪ ਲੈਣੀ ਹੈ। ਇਹ ਜੈਂਪਰ ਦੀ ਲੰਬਾਈ ਹੈਗੀ ਹੈ ਜੀ 43 ਇੰਚ ਤਿਆਰ, ਆਪਾਂ ਨੂੰ 46 ਇੰਚ ਕੱਪੜਾ ਫੋਲਡਿੰਗ ਇਸ ਤਰ੍ਹਾਂ ਦੇ ਕੱਪੜੇ ਹੁੰਦਾ ਗਾ। ਦੇਖੋ ਤੁਸੀਂ ਧਿਆਨ ਦੇ ਨਾਲ, ਕਈ ਵਾਰ ਕੱਪੜਾ ਹੁੰਦਾ ਨਾ ਉੱਪਰੋਂ ਇੱਥੋਂ ਪ੍ਰਿੰਟ ਜਾਂ ਕਢਾਈ ਸ਼ੁਰੂ ਕੀਤੀ ਜਾਂਦੀ, ਉਹਦੇ ਨੀਚੇ ਕੱਪੜਾ ਜੋ ਹੁੰਦਾ ਇੰਚ ਅੱਧੀ ਇੰਚ ਹੀ ਛੱਡਿਆ ਜਾਂਦਾ। ਇਹਦੇ ਇੰਚ ਆਪਾਂ ਜੋੜ ਪਾ ਕੇ 1 ਇੰਚ 1 1 ਇੰਚ ਦੀ ਇੱਦਾਂ ਕਰਕੇ ਸਿਲਾਈ ਲਾ ਲਾਂਗੇ, ਉਹ ਆਪਾਂ ਤੁਹਾਨੂੰ ਦੱਸਾਂਗੇ ਅੱਗੇ। ਇਹਦੀ ਫੋਲਡਿੰਗ ਜਿਹੜੀ ਤਰਪਾਈ ਦੀ ਉਹ ਹੋ ਜੂਗੀ। ਹੁਣ ਆਪਾਂ 43 ਇੰਚ ਦਾ 44 ਇੰਚ ਕੱਟਾਂਗੇ, 1 ਇੰਚ ਐਕਸਟਰਾ ਮਾਰਜਨ ਮੋਢਿਆਂ ਦਾ ਰੱਖ ਕੇ ਉਹ ਕੱਟਾਂਗੇ। ਠੀਕ ਹੈ ਜੀ, ਇਸ ਤਰ੍ਹਾਂ ਦੇ Printed ਸੂਟ, ਇਸ ਤਰ੍ਹਾਂ ਦਾ ਫਰੰਟ ਤੇ ਬੈਕ ਤੇ ਇਦਾਂ ਦਾ ਪ੍ਰਿੰਟ ਹੈ ਜੀ। ਤੇ ਜੋ ਇਹਨਾਂ ਦੇ ਬਾਜੂ ਆ, ਬਾਜੂ ਦਾ ਆਹ ਵਾਲਾ ਪ੍ਰਿੰਟ, ਆਹ ਵਾਲਾ ਪ੍ਰਿੰਟ ਬਾਜੂ ਦਾ ਜੀ। ਇਹ ਬਾਜੂ ਆ ਜਿਹੜੀ, ਇਹ ਵੀ ਜੋੜ ਪਾ ਕੇ ਬਣੂਗੀ ਜੀ, ਇੱਥੋਂ ਤੱਕ ਇਹਦੇ ਜੋੜ ਪਊਗਾ ਅੱਧ ਤੱਕ। ਉਹ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਕਿਵੇਂ ਕਿਵੇਂ ਇਸ ਦੀ ਕਟਿੰਗ ਕਰਨੀ ਹੈ, ਕੀ ਕੀ ਕਰਨਾ ਹੈਗਾ। ਠੀਕ ਹੈ ਜੀ, ਆਹ ਦੇਖੋ ਜੀ, ਹੁਣ ਆਪਾਂ ਆਹ ਚੀਜ਼ ਤੋਂ ਇਹਨਾਂ ਦਾ ਜੋ ਘੇਰਾ ਗਾ, ਉਹ ਘੇਰਾ ਹੈਗਾ ਜੀ। ਵੈਸੇ ਆਪਣੀ ਜਿਹੜੀ ਵੀਡੀਓ ਹੈਗੀ, ਇਹ ਘੇਰਾ 43 ਇੰਚ ਬਿਲਕੁਲ ਤਿਆਰ ਆ ਗਿਆ ਜੈਂਪਰ। ਤੇ ਇਹਨਾਂ ਦਾ ਜਿਹੜਾ ਹੈਗਾ ਘੇਰਾ ਜੀ ਉਹ 20 ਇੰਚ ਹੈਗਾ, ਛਾਤੀ ਇਹਨਾਂ ਦੀ 18.5 ਗੀ, ਕਮਰ ਇਹਨਾਂ ਦੀ 15.5 ਤੇ ਹਿੱਪ ਇਹਨਾਂ ਦੀ 19.5 ਹੈ ਜੀ। ਠੀਕ ਹੈ ਜੀ, ਆਪਾਂ ਇਹਨਾਂ ਨੂੰ ਅੱਗੇ ਅੱਗੇ ਦੱਸਦੇ ਹਾਂ। ਤੁਸੀਂ ਸੈਂਟਰ ਇਹਨਾਂ ਦਾ ਘੇਰਾ ਜਿਹੜਾ ਹੈਗਾ 20 ਇੰਚ ਹੈਗਾ, ਤਾਂ ਤੁਸੀਂ ਤੇ ਇਹਦੇ ਤੇ ਪਾਈਪਿੰਗ ਵੀ ਆਪਾਂ ਆਹ ਕਲਰ ਦੀ ਪਾਈਪਿੰਗ ਲਾਵਾਂਗੇ। ਠੀਕ ਹੈ ਜੀ, ਉਹਦਾ ਆਪਾਂ 4 ਇੰਚ ਮਾਰਜਨ ਰੱਖ ਕੇ ਚੱਲਦੇ ਹੁੰਦੇ ਹਾਂ। ਆਪਾਂ ਇਸ ਤੇ 24 ਇੰਚ ਘੇਰੇ ਦੀ ਕਟਾਈ ਕਰਾਂਗੇ। ਇਸ ਤੋਂ ਸੈਂਟਰ ਤੋਂ ਇਸ ਤਰ੍ਹਾਂ ਜਿਹੜਾ ਗਲੇ ਦਾ ਮੇਨ ਸੈਂਟਰ ਹੈਗਾ, ਇਸ ਤੋਂ ਅੱਧ ਕਰ ਲੈਣਾ ਹੈਗਾ ਇਸ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਜਿਹੜਾ ਆਪਾਂ ਘੇਰਾ ਲਾਉਣਾ ਗਾ ਉਹ ਸੈਂਟਰ ਚੋਂ ਲਾਉਣਾ ਇਸ ਤਰ੍ਹਾਂ। ਥੋੜਾ ਮੋਟਾ ਫੁੱਲ ਦਾ ਹੀ ਉਹ ਹੋ ਜਾਵੇ ਹਨਾ, ਫਿਰ ਫਰਕ ਪੈ ਜਾਂਦਾ ਜੀ, ਫਿਰ ਆਊਟ ਲੱਗਦਾ, ਪਹਿਨਿਆ ਹੋਇਆ ਆਊਟ ਲੱਗਦਾ ਗਾ, ਹੋਰ ਤਾਂ ਕੋਈ ਚੱਕਰ ਨਹੀਂਗਾ। ਵੀ ਕਢਾਈ ਦਾ ਐਸਟੀਮੇਟ ਰੱਖ ਕੇ ਮੇਨ ਗਲੇ ਦੀ ਕਢਾਈ ਦਾ ਹੁੰਦਾ ਤੇ ਇੱਥੇ ਫਰੰਟ ਜੋ ਬੈਕ ਜਿੱਦਾਂ ਜਿੱਦਾਂ ਆਪਣੇ ਕੋਲੇ Printed ਸੂਟ ਆਉਣਗੇ, ਆਪਾਂ ਵੀਡੀਓ ਉੱਦਾਂ ਬਣਾਉਂਦੇ ਜਾਵਾਂਗੇ, ਤੁਹਾਨੂੰ ਦੱਸਦੇ ਜਾਵਾਂਗੇ। ਠੀਕ ਹੈ ਜੀ, ਕਿੱਦਾਂ ਇਹਨਾਂ ਦਾ ਸੈਂਟਰ ਕਿੱਦਾਂ ਲਿਆ ਜਾਂਦਾ, ਕਿਹੜੀ ਕਢਾਈ ਕਿੱਦਾਂ ਦੀ ਹੈ, ਕਿਹੜੀ ਕਢਾਈ ਕਿੱਦਾਂ ਦੀ ਹੈ। ਠੀਕ ਹੈ ਜੀ, ਇਸ ਤਰ੍ਹਾਂ ਇਹਦਾ ਗਲੇ ਦਾ ਸੈਂਟਰ ਲੈ ਲੈਣਾ ਜੀ ਤੁਸੀਂ। ਸੈਂਟਰ ਲੈ ਕੇ ਆਪਣਾ ਘੇਰਾ ਹੈਗਾ 20 ਇੰਚ ਤਿਆਰ, ਆਪਾਂ 4 ਇੰਚ ਐਕਸਟਰਾ ਮਾਰਜਨ ਰੱਖਦੇ ਹੋਏ 24 ਇੰਚ ਦੀ ਕਟਾਈ ਕਰਾਂਗੇ। ਠੀਕ ਹੈ ਜੀ, ਹੁਣ ਆਪਾਂ ਇਹਨਾਂ ਦਾ ਘੇਰਾ ਜੋ 20 ਇੰਚ ਤਿਆਰ ਹੈ ਜੀ, ਹੁਣ ਆਪਾਂ 4 ਇੰਚ ਐਕਸਟਰਾ ਮਾਰਜਨ ਰੱਖਦੇ ਹੋਏ ਹਨਾ 24 ਇੰਚ ਦੀ ਕਟਾਈ ਕਰਾਂਗੇ। ਠੀਕ ਹੈ ਜੀ, 24 ਇੰਚ ਦੀ ਕਟਾਈ ਆਪਾਂ ਹੁਣ ਇਹਦੀ ਜਿਹੜਾ ਸਿੱਧੇ ਪਾਸੇ ਹੀ ਨਿਸ਼ਾਨ ਲਾ ਕੇ ਇਹਦੀ ਘੇਰਾ ਘੇਰਾ ਲਾ ਲਾਂਗੇ, ਫਿਰ ਆਪਾਂ ਬੈਕ ਪਾਸੇ ਉਹ ਕਰ ਲਾਂਗੇ। ਠੀਕ ਹੈ ਜੀ, ਇਹਨਾਂ ਦਾ ਹੁਣ ਆਪਾਂ 4 ਇੰਚ ਐਕਸਟਰਾ ਮਾਰਜਨ ਰੱਖਣਾਗਾ। ਆਪਾਂ ਇੱਥੋਂ 12 ਦੀ ਕਟਾਈ, ਕੱਪੜਾ ਫੋਲਡਿੰਗ ਕੀਤਾ ਹੋਇਆ ਜੀ। ਠੀਕ ਹੈ, ਆਪਾਂ ਤਾਂ ਇੱਥੇ 12 ਦੇ ਨਿਸ਼ਾਨ ਲਾਵਾਂਗੇ, ਫੋਲਡਿੰਗ ਹੋਏਗਾ। ਠੀਕ ਹੈ ਜੀ, ਨੀਚੇ ਤੋਂ ਲੈ ਕੇ ਉੱਪਰ ਤੱਕ 12 12 ਦੇ ਨਿਸ਼ਾਨ ਲਾਉਂਦੇ ਜਾਓ, 12 12 24। ਠੀਕ ਹੈ ਜੀ, 24 ਦਾ ਅੱਧ 12 ਹੁੰਦਾ। ਠੀਕ ਹੈ ਜੀ, ਠੀਕ ਹੈ, ਇਹ ਆਪਾਂ 12 ਇੰਚ ਦੇ ਨਿਸ਼ਾਨ ਲਾ ਲਏ, ਠੀਕ ਹੈ। ਹੁਣ ਤੁਸੀਂ ਕੀ ਕਰਨਾ, ਹੁਣ ਸਭ ਤੋਂ ਪਹਿਲਾਂ ਇਹਦੀ ਲੈਂਥ ਆ ਗਈ ਜਿਹੜੀ ਆਪਾਂ ਨੂੰ 43 ਇੰਚ ਤਿਆਰ ਚਾਹੀਦੀ ਆ। ਇੱਥੋਂ 43 ਇੰਚ ਤਿਆਰ ਦਾ, 44 ਇੰਚ ਆਪਣੇ ਕੋਲੇ ਅੱਧਾ ਇੰਚ ਐਕਸਟਰਾ ਮਾਰਜਨ ਆਪਣਾ ਗਲੇ ਦਾ ਨਿਕਲ ਜੂਗਾ, ਠੀਕ ਹੈ ਜੀ। ਜਿਹੜੀ ਕੰਧੇ ਦੀ ਇੱਥੋਂ ਸਿਲਾਈ ਲਾਈ ਜਾਂਦੀ ਹੈ ਉਹ ਚੀਜ਼, ਠੀਕ ਹੈ ਜੀ। ਹੁਣ ਆਪਾਂ 12 ਇੰਚ ਘੇਰੇ ਦੀ ਕਟਾਈ ਕਰ ਲੈਂਦੇ ਹਾਂ ਤੇ ਆਪਾਂ ਤੁਹਾਨੂੰ ਦੱਸਦੇ ਜਾਵਾਂਗੇ ਜਿਵੇਂ ਜਿਵੇਂ ਆਪਾਂ ਕਟਾਈ ਕਰਦੇ। ਬੈਕ ਦੀ ਆ, ਇਹ ਫਰੰਟ ਦੀ, ਅੱਗੇ ਬੈਕ ਦੀ, ਬੈਕ ਦੀ ਵੀ ਸੇਮ ਇਦਾਂ ਹੀ ਕਟਾਈ ਕਰਕੇ ਆਪਾਂ ਤੁਹਾਨੂੰ ਦੱਸਦੇ ਹਾਂ, ਠੀਕ ਹੈ ਜੀ। ਹੈਲੋ, ਹਾਂਜੀ, ਆਪਾਂ ਫਰੰਟ ਦਾ ਪੱਲਾ ਲਾ ਲਿਆ ਜੀ, ਹੁਣ ਆਹ ਬੈਕ ਵਾਲਾ ਗਾ, ਬੈਕ ਦੇ 12-12 ਇੰਚ ਤੇ ਨਿਸ਼ਾਨ ਲਾ ਲਏ, ਇਹਨੂੰ ਫੋਲਡਿੰਗ ਕੀਤਾ ਹੋਇਆ ਗਾ, ਠੀਕ ਹੈ ਜੀ। ਕਹਿੰਦੇ ਜਮਾ। ਹੈਲੋ, ਹਾਂਜੀ, ਆਹ ਆਪਾਂ ਬੈਕ ਦਾ ਪੱਲਾ ਲਾ ਲਿਆ ਜੀ। ਇੱਕ ਨਾ ਬਿਲਕੁਲ ਵੀ ਆਹ ਕੰਨੀ ਨਹੀਂ, ਬਿਲਕੁਲ ਵੀ ਨਹੀਂ ਵਿੱਚ ਰਹਿਣ ਦੇਣੀ ਗੀ। ਸਾਰੇ ਸੂਟ ਦੀ ਕੰਨੀ ਤੁਸੀਂ ਪਹਿਲਾਂ ਹੀ ਉਤਾਰ ਲਿਆ ਕਰੋ, ਠੀਕ ਹੈ ਜੀ। ਜੈਂਪਰ 'ਚ ਵੀ, ਸਲਵਾਰ 'ਚ ਵੀ, ਬਾਜੂ 'ਚ ਵੀ, ਕਿਤੇ ਵੀ ਇਹ ਕੰਨੀ ਨਾ ਪਾਇਓ। ਜੇ ਤੁਸੀਂ ਕੰਨੀ ਪਾਓਗੇ, ਆਪਾਂ ਵੈਸੇ ਹਰੇਕ ਵੀਡੀਓ ਦੇ ਵਿੱਚ ਦੱਸਦੇ ਹੁੰਦੇ ਆ ਤੁਹਾਨੂੰ, ਜਿੱਥੇ ਕੰਨੀ ਪਾਓਗੇ ਉੱਥੇ ਖਿੱਚ ਬਣਦੀ ਹੈ ਇਸ ਚੀਜ਼ ਦੀ, ਠੀਕ ਹੈ ਜੀ। ਹੁਣ ਆਪਾਂ ਇਹਦੇ ਅੱਗੇ ਨਿਸ਼ਾਨ ਲਾ ਕੇ ਤੁਹਾਨੂੰ ਦੱਸਦੇ ਹਾਂ ਕਿ ਕਿੰਨੇ ਇੰਚ ਤਿਆਰ ਹੈ, ਕੀ ਹੈਗਾ, ਠੀਕ ਹੈ ਜੀ। ਹਾਂਜੀ, ਆਹ ਆਪਾਂ ਪੱਲੇ ਉਤਾਰ ਲਏ ਜੀ ਦੋਨੇ 20 ਇੰਚ ਘੇਰੇ ਦੇ, ਤੇ ਆਹ ਗਲੇ ਦੀ ਡਿਜ਼ਾਈਨਿੰਗ ਦਾ ਤੁਹਾਨੂੰ ਮੈਂ ਦੱਸਿਆ ਵੀ ਕਿੱਦਾਂ ਸੈਂਟਰ ਕਰਕੇ ਪੱਲੇ ਉਤਾਰਨੇ ਆ, ਹਨਾ। ਹੁਣ ਆਪਾਂ ਇਹਨਾਂ ਦਾ ਤੀਰਾ ਜੀ ਜੋ 12 ਇੰਚ ਹੈਗਾ, ਤੇ 12 ਇੰਚ ਦਾ ਅੱਧਾ 6 ਇੰਚ, 6 ਇੰਚ ਦੀ ਉਹ ਕਰਾਂਗੇ, ਠੀਕ ਹੈ ਜੀ। ਉੱਪਰੋਂ 12, 6 ਇੰਚ ਕੱਟਾਂਗੇ, ਠੀਕ ਹੈ ਜੀ। ਇਸ ਤਰ੍ਹਾਂ, ਇਸ ਤਰ੍ਹਾਂ ਹੀ 6 ਤੇ, ਠੀਕ ਹੈ ਜੀ। ਲੰਬਾਈ 7 ਇੰਚ। ਇੱਕ ਹੋਰ ਗੱਲ ਆ ਜੀ, ਆਪਾਂ ਜਿਹੜਾ ਬੈਕ ਦਾ ਪੱਲਾ ਵੱਡਾ ਰੱਖਦੇ ਨਾ 1 ਇੰਚ, ਉਹਦੇ ਵਿੱਚ ਤਾਂ ਮੈਂ ਜਿਹੜੀ ਮੋਢੇ ਦੀ ਕਟਾਈ ਆ 7.5 ਇੰਚ ਕੱਟਦੀ ਹੁੰਦੀ ਆ। ਜਿਹੜੇ ਆਪਾਂ ਦੋਨੇ ਪੱਲੇ ਬਰਾਬਰ ਕਟਿੰਗ ਕਰਦੇ ਆ ਤਾਂ ਉਹਦੇ ਵਿੱਚ ਆਪਾਂ 7 ਇੰਚ ਕੱਟਦੇ ਹੁੰਦੇ ਆ। ਇਹਦਾ ਕਾਰਨ ਕੀ ਆ, ਜਿਹੜਾ ਬੈਕ ਦਾ 1 ਇੰਚ ਵੱਧ ਕੱਟਦੇ ਆ, ਉਹ ਜਿਵੇਂ ਕਿ ਜਿਹੜੇ ਲੇਡੀਜ਼ ਭਾਰੇ ਹੁੰਦੇ ਆ, ਥੋੜ੍ਹਾ ਜਿਹਾ ਭਾਰਾ ਨਾਪ ਪਾਉਂਦੇ ਆ ਜਾਂ ਬ੍ਰੈਸਟ ਉਹਨਾਂ ਦੀ ਛਾਤੀ ਦੀ ਘੱਟ ਹੁੰਦੀ ਹੈਗੀ ਤੇ ਨੀਚੋਂ ਕਮਰ ਤੇ ਹਿੱਪ ਜ਼ਿਆਦਾ ਹੁੰਦੀ ਆ, ਵੀ ਉਹਨਾਂ ਦਾ ਗਲਾ ਬੈਕ ਤੇ ਜਾਈ ਜਾਂਦਾ, ਉਹਦੇ ਕਾਰਨ ਆਪਾਂ ਨੂੰ 1 ਇੰਚ ਬੈਕ ਦਾ ਪੱਲਾ ਜੋ ਵੱਧ ਰੱਖਣਾ ਪੈਂਦਾ ਹੁੰਦਾ ਹੈਗਾ, ਉਹਦੇ 'ਚ ਆਪਾਂ 1 ਇੰਚ ਵੱਧ ਰੱਖਦੇ ਆ। ਜੋ ਨਾਰਮਲ ਆ ਗਏ ਵੀ ਜਿਨ੍ਹਾਂ ਦੀ 18 ਹਨਾ ਇੰਚ ਹੀ ਆ ਗਈ ਛਾਤੀ ਤੇ ਕਮਰ 15 ਗਈ, ਉਹਦੇ ਵਿੱਚ ਮੈਂ ਨਹੀਂ ਰੱਖਿਆ ਕਿਤੇ, ਉਹਨਾਂ ਦੇ ਬਰਾਬਰ ਹੀ ਹੁੰਦੇ ਆ ਦੋਨੇ ਪੱਲੇ। ਤਾਂ ਇਹਦੇ ਵਿੱਚ ਆਪਾਂ 7 ਇੰਚ ਮੋਢਾ ਪਾਵਾਂਗੇ ਇਹਨਾਂ ਦਾ, ਠੀਕ ਹੈ ਜੀ। ਉੱਪਰੋਂ 6, ਇੱਥੋਂ ਆਪਾਂ ਅੱਧਾ ਇੰਚ ਤੁਹਾਨੂੰ ਦੱਸਿਆ ਅੱਗੇ ਵੀ ਹਰੇਕ ਵੀਡੀਓ ਦੇ ਵਿੱਚ ਦੱਸਦੇ ਹਾਂ ਆਪਾਂ, ਇੱਥੋਂ ਆਪਾਂ ਅੱਧਾ ਇੰਚ ਘੱਟ 5.5, ਠੀਕ ਹੈ ਜੀ। ਹੁਣ 5.5 ਉਹ ਕਰਕੇ ਆਪਾਂ ਇਹਨਾਂ ਨੂੰ ਮਿਲਾ ਲੈਣਾ ਆਪਸ ਵਿੱਚ। ਸਕੇਲ ਪੱਟੀ ਨਾਲ ਮਿਲਾ ਲਓ, ਦੂਜੇ ਸਿੱਧਾ ਮਿਲਾ ਲਓ, ਇੰਚੀ ਟੇਪ ਨਾਲ ਮਿਲਾ ਲਓ, ਇਹ ਤੁਹਾਡੀ ਇੱਛਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਲਾਂਗੇ, ਇੰਚੀ ਟੇਪ ਨਾਲ ਮਿਲ ਜਾਂਦਾ ਗਾ, ਇੰਚੀ ਟੇਪ ਨਾਲ ਮਿਲਾ ਲਓ, ਠੀਕ ਹੈ ਜੀ। ਹੁਣ ਇਹਨਾਂ ਦੀ ਜੋ ਪਲੇਟ ਆ, ਇੱਥੋਂ ਕਰਾ ਕਾਟ ਹੀ ਦੱਸਦੇ ਆਪਾਂ ਮੋਢੇ ਦੀ, ਆਹ ਵਾਲੀ ਕਾਟ 1.5 ਇੰਚ ਦੀ ਆ ਫਰੰਟ ਦੀ, ਬੈਕ ਦੀ 2.75, ਠੀਕ ਹੈ ਜੀ। ਇੱਥੋਂ ਆਪਾਂ ਪਾ ਲਾਂਗੇ 1.5 ਇੰਚ। ਇਹ ਫਰੰਟ ਦੀ ਹੈ ਜੀ, ਇੱਥੋਂ ਲੈ ਆਹ ਖੂੰਜੇ ਤੋਂ ਲੈ ਕੇ ਇੱਥੋਂ ਤੱਕ 1.5 ਇੰਚ ਆ। ਇਹ ਫਰੰਟ ਪੱਲੇ ਦੀ ਆ, ਆਹ ਵਾਲੀ ਬੈਕ ਪੱਲੇ ਦੀ ਆ।
ਆਹ ਬੈਕ ਪੱਲੇ ਦੀ ਆ, ਫਰੰਟ ਪੱਲੇ ਦੀ ਆ, ਠੀਕ ਹੈ ਜੀ। ਹੁਣ ਇਹਨਾਂ ਦੀ ਪਲੇਟ ਆ ਜੋ 10.5 ਤੇ ਤਿਆਰ ਆ, ਆਪਾਂ ਅੱਧਾ ਇੰਚ ਮਾਰਜਨ ਰੱਖਦੇ ਹੋਏ 11.5, 11 ਇੰਚ ਤੇ ਨਿਸ਼ਾਨ ਲਾਵਾਂਗੇ, ਠੀਕ ਹੈ ਜੀ, 11.5 ਤੇ। ਇੱਥੇ ਆਪਾਂ ਚੌਕ ਹੋਰ ਲੈਂਦੇ ਹਾਂ, ਥੋੜ੍ਹਾ ਜਿਹਾ ਸੂਟ ਦੇ ਨਾਲ ਮੈਚਿੰਗ ਹੋ ਰਿਹਾ, ਹੋਰ ਕਲਰ ਲੈ ਲੈਂਦੇ ਹਾਂ, ਠੀਕ ਹੈ ਜੀ। ਇਹ ਲਾਉਣੇ ਆਪਾਂ 11.5 ਤੇ। ਹੁਣ ਤੁਹਾਨੂੰ ਦਿਖ ਰਿਹਾ ਹੋਊਗਾ ਵੈਸੇ, ਪਿੰਕ ਕਲਰ ਚੌਕ ਚੱਕ ਲਿਆ, ਠੀਕ ਹੈ ਜੀ। ਇੱਥੋਂ ਆਪਾਂ ਪਲੇਟਾਂ ਦੀ ਸਪੇਸ ਆ ਜੋ ਉਹੀ 3.5, 3.5, ਠੀਕ ਹੈ ਜੀ। ਲੰਬਾਈ ਹੈਗੀ ਆ ਪਲੇਟ ਦੀ 6.5, ਠੀਕ ਹੈ। ਇੱਥੋਂ ਉਹੀ ਸਪੇਸ ਆ 3.5 ਇੱਥੇ ਆਊਗਾ, ਠੀਕ ਹੈ। ਫਿਰ ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ। ਸਕੇਲ ਪੱਟੀ ਦੀ ਮਦਦ ਨਾਲ ਕਰਨਾ ਉੱਦਾਂ ਕਰ ਲਓ, ਇੱਦਾਂ ਕਰਨਾ ਇੱਦਾਂ ਕਰ ਲਓ, ਐਂਚੀ ਟੇਪ ਨਾਲ ਲਾਉਣਾ ਐਂਚੀ ਟੇਪ ਨਾਲ ਲਾ ਲਓ, ਤੁਹਾਡੀ ਇੱਛਾ, ਠੀਕ ਹੈ। ਜਿਵੇਂ ਤੁਹਾਨੂੰ ਈਜ਼ੀ ਲੱਗਦਾ ਉਵੇਂ ਕਰ ਲਓ। ਇੱਥੋਂ ਆਪਾਂ ਇਹਨਾਂ ਦੇ ਪਲੇਟ ਪਾਵਾਂਗੇ 2 ਇੰਚ ਦੀ ਸਪੇਸ 'ਤੇ, 2.25, 2.25 ਪਾਵਾਂਗੇ, ਠੀਕ ਹੈ। ਇੱਦਾਂ ਹੀ ਇਹਦੇ ਬਰਾਬਰ 'ਤੇ ਜਿਹੜਾ ਟੇਢੀ ਪਲੇਟ ਆ ਉਹਨਾਂ ਦਾ ਨਿਸ਼ਾਨ 2.25 'ਤੇ। ਇੱਥੋਂ ਜਿਹੜਾ ਮੈਂ ਕਮਰ ਦਾ ਤੁਹਾਨੂੰ ਦੱਸਿਆ ਹੀ ਹੋਇਆ ਵਾ, ਆਪਾਂ ਪਲੇਟ ਦਾ ਅੱਧ ਕਰਨਾ 6.5 ਆ, 3.75, ਦੋਵਾਂ 'ਚ ਨਿਸ਼ਾਨ ਲਾਵਾਂਗੇ। ਸੈਂਟਰ ਕੀਤਾ, ਕਮਰ ਦਾ ਨਿਸ਼ਾਨ ਨਿਕਲਿਆ ਆਉਣਾ, ਠੀਕ ਹੈ ਜੀ। ਇਸ ਤਰ੍ਹਾਂ ਨਿਕਲਿਆ ਇਹ ਛਾਤੀ ਦਾ। ਹੁਣ ਇਹਨਾਂ ਦੀ ਸਪੇਸ ਕਸ ਤੋਂ ਲੈ ਕੇ ਹਿੱਪ ਤੱਕ ਦੀ ਆ 15 ਇੰਚ ਤਿਆਰ ਆ ਗਈ, 16 ਇੰਚ ਰੱਖਾਂਗੇ, ਇੰਚ ਦਾ ਮਾਰਜਨ ਰੱਖਾਂਗੇ। ਹਿੱਪ ਇਹਨਾਂ ਦੀ ਹੈਗੀ ਆ 19.5 ਇੰਚ, 9.75, ਠੀਕ ਹੈ ਜੀ। ਹਿੱਪ 'ਚ ਕੋਈ ਵੀ ਮਾਰਜਨ ਨਹੀਂ ਰੱਖਣਾ। ਕਮਰ ਦੇ ਵਿੱਚ ਆਪਾਂ ਤੇ ਛਾਤੀ ਦੇ ਵਿੱਚ ਅੱਧੇ ਇੰਚ ਦਾ ਮਾਰਜਨ ਰੱਖਿਆ ਜਾਂਦਾ ਜੀ। ਹੁਣ ਇਹਨਾਂ ਦੀ ਛਾਤੀ 18.5 ਇੰਚ ਆ, ਆਪਾਂ ਇੱਥੇ 9 9 18 ਹੁੰਦੇ ਆ ਤੇ ਇੱਥੇ 9.5, ਠੀਕ ਹੈ ਜੀ। ਅੱਧਾ ਇੰਚ ਪਲੇਟਾਂ ਦਾ ਮਾਰਜਨ ਹੋਊਗਾ। ਕਮਰ ਇਹਨਾਂ ਦੀ ਹੈਗੀ 15.5, 7.75, ਠੀਕ ਹੈ ਜੀ। ਇਹ 7.75, 9.5, ਉਹਨਾਂ ਨੂੰ ਮਿਲਾ ਦੇਣਾ ਆਪਸ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ। ਜੇ ਤੁਹਾਨੂੰ ਫੇਰ ਵੀ ਨਾ ਵੀ ਸਹੀ ਲੱਗੇ, ਕਈ ਵਾਰ ਹੁੰਦਾ ਵੀ ਖੁੱਲ੍ਹਾ ਭੀੜਾ ਨਾ ਹੋਵੇ, ਜਦੋਂ ਆਪਾਂ ਆਹ ਪਲੇਟ ਪਾ ਲੈਂਦੇ ਹਾਂ, ਪਲੇਟਾਂ ਤੋਂ ਬਾਅਦ ਸਟਿਚਿੰਗ ਹੈ ਦੀ ਫਿਟਿੰਗ ਦੀ ਸਟਿਚਿੰਗ ਲਾਉਣ ਤੋਂ ਪਹਿਲਾਂ ਨਾ ਨਾਪ ਲਿਆ ਕਰੋ, ਐਂਚੀ ਟੇਪ ਨਾਲ ਸਟਿਚਿੰਗ ਲਾਤੀ, ਸਟਿਚਿੰਗ ਲਾ ਕੇ ਨਾਪ ਲਿਆ ਕਰੋ, ਫਿਰ ਤੁਸੀਂ ਮੋਢਾ ਜੜਿਆ ਕਰੋ, ਠੀਕ ਹੈ ਜੀ। ਆਹ ਹੁਣ ਇੱਦਾਂ ਮਿਲਾ ਦੇਣੇ ਆ। ਪਹਿਲਾਂ ਆਪਾਂ ਅੱਡੋ ਅੱਡ ਛਾਤੀ ਕਮਰ ਦੇ ਨਾਪ ਦੇ ਹਿਸਾਬ ਨਾਲ ਹਰ ਰੋਜ਼ ਵੀਡੀਓ ਪਾਉਂਦੇ ਹੁੰਦੇ ਆ ਪਤਲੇ ਭਾਰੇ ਦੀ, ਠੀਕ ਹੈ ਜੀ। ਅੱਜ ਪਤਲੇ ਆ ਗਏ ਆ ਕਸਟਮਰ ਆ ਜੀ, 18 ਇੰਚੀ, ਠੀਕ ਹੈ। ਹੁਣ ਉਹੀ ਮੋਢੇ ਦਾ 2.5 ਇੰਚ ਦਾ ਚੌੜਾਈ ਦਾ ਮਾਰਜਨ ਰੱਖਦੇ ਹੋਏ ਟੇਢੀ ਲਾ ਦਿਓ ਇੱਥੋਂ, ਠੀਕ ਹੈ ਜੀ।
ਪਹਿਲਾਂ ਫਰੰਟ ਤੇ ਬੈਕ ਦੋਨੋਂ ਇਕੱਠੇ ਕੱਟ ਲੈਣੇ ਆ, ਬਾਅਦ 'ਚ ਇਕੱਲਾ ਉੱਪਰਲਾ ਪੱਲਾ ਚੱਕ ਕੇ ਦੋ ਉਹਨਾਂ ਦੀ ਕਾਟ ਪਾਵਾਂਗੇ ਆਪਾਂ, ਠੀਕ ਹੈ ਜੀ। ਆਹ 1.5 ਇੰਚ ਦੀ ਕਾਟ ਜਿਹੜੀ ਕੰਧੇ ਦੀ ਕਹੋਗੇ, ਮੋਢੇ ਦੀ ਕਹੋਗੇ, ਠੀਕ ਹੈ। ਇਹ ਜ਼ਰੂਰੀ ਹੁੰਦੀ ਹੈ ਜੀ, ਇਹਦੇ ਨਾਲ ਨਾ ਮੋਢੇ ਡਿੱਗਦੇ ਨਹੀਂਗੇ। ਆਪਾਂ ਮੋਢੇ ਦੀ ਕਾਟ 1.5 ਇੰਚ ਦੀ ਪਾਵਾਂਗੇ, ਸਹੀ ਰਹਿੰਦਾ। ਹੁਣ ਆਪਾਂ ਫਰੰਟ ਦੀ ਕਾਟ ਪਾ ਦਿੰਦੇ ਹਾਂ, ਠੀਕ ਆ। ਦੋ ਪੱਲੇ ਚੱਕਦੇ ਹਾਂ, ਦੋ ਪੱਲੇ ਚੱਕ ਕੇ ਫਰੰਟ ਦੀ ਕਾਟ ਪਾ ਕੇ ਪਲੋਈਆਂ ਦੇ ਕੱਟ ਲਾ ਦੇਣੇ ਆ। ਕੱਟ ਲਾਉਣ ਤੋਂ ਬਾਅਦ ਆਪਾਂ ਦੂਜੇ ਪਾਸੇ ਪਲੋਈਆਂ ਦੇ ਨਿਸ਼ਾਨ ਲਾਵਾਂਗੇ। ਉਹਦੇ ਨਾਲ ਜੀ ਕੱਪੜਾ ਹਿਲਦਾ ਕਰਦਾ ਨਹੀਂਗਾ, ਇਹਦਾ ਉਹ ਹੋ ਜਾਂਦਾ। ਇੱਕ ਆਹ ਜੋ ਜਦੋਂ ਕਾਟ ਪਾਉਣੀ ਹੈਗੀ, ਨੀਚੇ ਰੱਖ ਕੇ ਇੱਦਾਂ ਦੀ ਕਟਿੰਗ ਕਰਨੀ ਹੈ ਇਹਦੀ। ਇੱਦਾਂ ਨਹੀਂ ਵੀ ਕੱਪੜਾ ਤੁਸੀਂ ਬਾਹਲਾ ਉੱਚਾ ਚੱਕ ਲਓਗੇ ਤੇ ਫਿਰ ਕਟਾਈ ਪਾਓ, ਉਹ ਸਹੀ ਨਹੀਂ ਹੋਊਗੀ। ਇੱਦਾਂ ਹੀ ਪਾਉਣੀ ਉੱਪਰ ਰੱਖ ਕੇ, ਠੀਕ ਹੈ ਜੀ। ਹੁਣ ਆਹ ਬਸ ਪਲੇਟਾਂ ਦੇ ਨਿਸ਼ਾਨ ਆਪਾਂ ਦੱਸਿਆ ਹੀ ਹੋਇਆ ਅੱਗੇ ਤੁਹਾਨੂੰ, ਉਵੇਂ ਉਵੇਂ ਲਿਓ। ਜੋ 19 ਇੰਚ ਛਾਤੀ, 15.5 ਇੰਚ ਕਮਰ ਤੇ 20, 19.5 ਇੰਚ ਹਿੱਪ ਦੇ ਹਿਸਾਬ ਨਾਲ ਆਪਾਂ ਬਣਾਈ ਹੈ, ਠੀਕ ਹੈ ਜੀ। ਕਿਸੇ ਵੀ ਤਰ੍ਹਾਂ ਦੇ ਨਾਪ ਜਿਹੜਾ ਹੁੰਦਾ ਹੈਗਾ, ਥੋੜ੍ਹਾ ਥੋੜ੍ਹਾ ਭਾਰੇ ਪਤਲੇ ਦਾ ਹੋ ਜਾਂਦਾ ਹੈਗਾ, ਜੋ ਫਰਕ ਪੈਂਦਾ, ਥੋੜ੍ਹਾ ਥੋੜ੍ਹਾ ਫਰਕ ਪੈਂਦਾ, ਫਿਰ ਉਹਦੇ ਨਾਲ ਫਿਟਿੰਗ ਵਧੀਆ ਆਉਂਦੀ ਹੈ। ਤੇ ਅੱਗੇ ਆਪਾਂ ਹਰੇਕ ਵੀਡੀਓ 'ਚ ਤੁਸੀਂ ਪੁੱਛਦੇ ਹੁੰਦੇ ਹੈਗੇ ਵੀ ਆਪਾਂ ਤੁਸੀਂ ਮਾਰਜਨ ਕਿਉਂ ਰੱਖਦੇ ਆ ਬੈਕ ਪੱਲੇ ਦਾ, ਉਹ ਆਪਾਂ ਤੁਹਾਨੂੰ ਅੱਜ ਕਲੀਅਰ ਕਰ ਹੀ ਦਿੱਤਾ ਵੀ ਬੈਕ ਪੱਲੇ ਦਾ ਮਾਰਜਨ ਰੱਖਣ ਦਾ ਕਾਰਨ ਕੀ ਹੈ, ਠੀਕ ਹੈ ਜੀ। ਜੇ ਕਿਸੇ ਨੂੰ ਫਿਰ ਵੀ ਸਮਝ ਨਾ ਆਇਓ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਲਿਓ, ਠੀਕ ਹੈ ਜੀ। ਹੁਣ ਆਪਾਂ ਫਰੰਟ ਦਾ ਪੱਲਾ ਉੱਪਰੋਂ ਫੋਲਡ ਕਰ ਦਾਂਗੇ, ਬੈਕ ਦੇ ਪਲੇਟਾਂ ਦੇ ਨਿਸ਼ਾਨ ਲਾ ਲਾਂਗੇ। ਉਹ ਤਾਂ ਵੈਸੇ ਇੱਕੋ ਜਿਹੇ ਉੱਦਾਂ ਹੀ ਲੱਗ ਜਾਣੇ, ਠੀਕ ਹੈ ਜੀ। ਅੱਗੇ ਆਪਾਂ ਬੈਕ ਦੇ ਤੇ ਫਰੰਟ ਦੇ ਅਲੱਗ-ਅਲੱਗ ਲਾਉਣੇ ਪੈਂਦੇ, ਕਿਉਂਕਿ ਆਪਣਾ ਬੈਕ ਦਾ ਪੱਲਾ 1 ਇੰਚ ਉੱਚਾ ਹੁੰਦਾ ਤਾਂ ਉਹਦੇ 1 ਇੰਚ ਉੱਚੇ ਲੱਗਦੇ, ਫਰੰਟ ਦਾ ਨੀਵਾਂ, ਬੈਕ ਦਾ ਨੀਵਾਂ, ਫਰੰਟ ਦਾ ਨੀਵਾਂ ਹੁੰਦਾ, ਉਹਦੇ ਘੱਟ ਤੋਂ ਕੰਧੇ ਤੋਂ ਰੱਖ ਕੇ ਲੱਗਦੇ ਆ। ਹੁਣ ਇਹਨਾਂ ਦੀ ਇੱਕੋ ਹੀ ਥਾਂ ਤੇ ਆ ਪਹਿਲਾਂ ਫਰੰਟ ਪੱਲੇ ਤੇ ਆਪਾਂ ਨਿਸ਼ਾਨ ਲਾ ਲਏ ਜੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਬੈਕ ਪੱਲੇ ਤੇ ਵੀ ਲਾਤੇ। ਹੁਣ ਇਹਨਾਂ ਦਾ ਗਲਾ ਗਾ, ਗਲਾ ਇਹਨਾਂ ਦਾ 4.5 ਇੰਚ ਤਿਆਰ ਆ। ਇੱਥੋਂ ਵੀ 2.5 ਇੰਚ ਦਾ ਮਾਰਜਨ ਰੱਖਦੇ ਹੋਏ 5.5 ਦੀ ਕਟਾਈ ਕਰ ਦਾਂਗੇ। ਅੱਧਾ ਇੰਚ ਫੋਲਡਿੰਗ ਦੇ ਵਿੱਚ ਤੁਹਾਨੂੰ ਪਤਾ ਕੰਧੇ ਦੇ ਵਿੱਚ ਆ ਜਾਣਾ, ਠੀਕ ਹੈ। ਇਹ ਇਸ ਤਰ੍ਹਾਂ ਕਟਾਈ ਕਰ, ਆਹ ਚੀਜ਼ ਕਟਾਈ ਕਰ ਦਾਂਗੇ, ਠੀਕ ਹੈ ਜੀ। ਆਪਾਂ ਫਿਰ ਮਿਲਦੇ ਕਿਸੇ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਫਿਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਧੰਨਵਾਦ।